ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਅੱਜ ਬਾਈ ਐਤਵਾਰ ਕਰਕੇ ਅੱਜ ਆਏ ਹੋਏ ਆਪਾਂ ਜਲੰਧਰ ਏਰੀਆ ਦੇ ਵਿੱਚ। ਏਜੰਸੀ ਅੱਜ ਆਪਣੀ ਬੰਦ ਹੁੰਦੀ ਹੈ ਜੀ। ਤੇ ਆਉਣ ਦਾ ਵਿਚਾਰ ਕਈ ਦਿਨ ਦਾ ਤਾਂ, ਪਰ ਅੱਜ ਟਾਈਮ ਲੱਗਿਆ ਬਾਈ। ਸਵੇਰੇ ਆਏ ਸੀ, ਅੱਜ ਮੀਂਹ ਬਹੁਤ ਸੀਗਾ ਸਵੇਰੇ ਤੇ ਲੇਟ ਹੋ ਗਏ ਤੁਰਨ ਤੇ। ਤੇ ਆਪਾਂ ਇੱਕ ਟਰੈਕਟਰ ਲਿਆ ਇੱਧਰ ਜਲੰਧਰ ਏਰੀਏ ਚੋਂ ਜੀ, ਤੇ 265 ਹੈ ਜੀ। ਤਕਰੀਬਨ 4-5 ਵੱਜ ਗਏ ਬਾਈ, ਹਨੇਰਾ ਹੋ ਜਾਣਾ ਘਰ ਪਹੁੰਚਦਿਆਂ ਨੂੰ। ਆਪਾਂ ਤੁਹਾਨੂੰ ਟਰੈਕਟਰ ਦਿਖਾਉਂਦੇ ਹਾਂ ਕਿਹੜਾ ਲਿਆ, ਛੋਟੀ ਜਿਹੀ ਵੀਡੀਓ ਬਣਾਵਾਂਗੇ ਆਪਾਂ। ਬਾਕੀ ਆਪਾਂ ਤੁਹਾਨੂੰ ਕੱਲ੍ਹ ਨੂੰ ਫੇਰ ਦਿਖਾਵਾਂਗੇ ਟਰੈਕਟਰ ਚੰਗੀ ਤਰ੍ਹਾਂ। ਆ ਜਾਓ। ਤੇ ਇੱਧਰ ਵੀ ਬਾਈ ਝੋਨੇ ਦੀ ਲਵਾਈ ਦਾ ਕੰਮ ਚੱਲੀ ਜਾਂਦਾ ਪੂਰੇ ਜੋਰਾਂ ਸ਼ੋਰਾਂ ਤੇ। ਆ ਸਾਰਾ ਬਾਈ ਝੋਨਾ ਤਾਜ਼ਾ ਹੀ ਲੱਗਿਆ ਹੋਇਆ ਜੇ। ਲੇਬਰ ਜਾ ਰਹੀ ਆ ਬੈਗ ਬੂਗ ਚੱਕ ਕੇ, ਅੱਜ ਵਿਹਲੇ ਲੱਗਦੇ ਮੈਨੂੰ ਵੀ ਬਾਈ ਲੇਬਰ ਵਾਲੇ। ਠੀਕ ਹੈ ਜੀ। ਮੀਂਹ ਬਾਈ ਤਕਰੀਬਨ ਅੱਜ ਇੱਧਰ ਵੀ ਪਿਆ ਹੈ ਸਾਡੇ। ਅੱਜ ਜਦ ਮੈਂ ਸਵੇਰੇ ਤੁਰਿਆ ਘਰੋਂ, ਉੱਧਰ ਵੀ ਮੀਂਹ ਪੈ ਰਿਹਾ ਸੀ, ਇੱਧਰ ਵੀ ਮੀਂਹ ਅੱਜ ਹੈਗਾ, ਪੈ ਰਿਹਾ ਮੀਂਹ। ਲੋ ਬਾਈ, ਮੌਸਮ ਅੱਜ ਪੂਰਾ ਵਧੀਆ ਹੋਇਆ ਵਾ ਜੀ। ਆਹ ਟਰੈਕਟਰ ਲੱਤਾ ਜੀ 265, ਕਰੋ ਜੀ ਕੰਡੀਸ਼ਨ ਚੈੱਕ। ਜਲੰਧਰ ਨੰਬਰ ਆ ਜੀ ਟਰੈਕਟਰ, ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ। ਮਾਡਲ ਦੀ ਗੱਲ ਕਰੀਏ ਤਾਂ 1993 ਮਾਡਲ ਹੈ ਜੀ। ਰੰਗ ਰੂਪ ਦੇਖੋ ਟਰੈਕਟਰ ਦਾ, ਪੂਰਾ ਘੈਂਟ ਪਿਆ। ਰੋਡ ਬਾਈ ਰੋਪੜ ਤੋਂ ਲੈ ਕੇ ਜਲੰਧਰ ਤੱਕ ਦਾ ਪੂਰਾ ਇੱਕ ਨੰਬਰ ਐਨ। ਮੂਹਰੇ ਤੋਂ ਫਰੰਟ ਤੋਂ ਟਰੈਕਟਰ ਬਾਈ ਪੂਰਾ ਚੰਗਾ। ਰੰਗ ਨਹੀਂ ਬਾਈ ਕਿਤੋਂ ਵੀ ਦੇਖ ਲਓ, ਟੈਂਕੀ ਟੂੰਕੀ ਤੇ ਰੰਗ ਐਨ ਪੂਰਾ ਵਧੀਆ ਪਿਆ, ਪੂਰਾ ਸਾਂਭ ਦੇ ਵਿੱਚ ਚੱਲਿਆ ਹੋਇਆ ਟਰੈਕਟਰ। ਇਹ ਬਾਈ ਜਲੰਧਰ ਦਾ ਹੀ ਨੰਬਰ ਹੈ, ਇਹ PB 08 number ਹੈ ਜਲੰਧਰ ਦਾ। ਠੀਕ ਹੈ ਜੀ। ਤੇ ਤੇਲ ਖਰਚਾ ਇਹਦਾ ਬਹੁਤ ਜਾਇਜ਼ ਹੈ, ਇਹ ਹਾਈ ਸਪੀਡ ਵਾਲਾ ਟਰੈਕਟਰ ਹੈ ਜੀ। ਠੀਕ ਹੈ ਜੀ। ਆਹ ਦੇਖੋ ਬਾਈ, ਏਜੰਸੀ ਵਾਲਾ ਸਟਿੱਕਰ ਵੀ ਹਜੇ ਤੱਕ ਲੱਗਿਆ ਵਾ ਨਾਲ ਦਾ, ਮਹਿੰਦਰਾ ਟਰੈਕਟਰਸ, BMC ਚੌਂਕ, ਜਲੰਧਰ। ਠੀਕ ਹੈ ਜੀ। ਮਗਰਾੜਾਂ ਦੇ ਸਟਿੱਕਰ ਸਟੁੱਕਰ ਸਾਰੇ ਨਾਲ ਦੇ ਲੱਗੇ ਹੋਏ ਆ ਜੀ। ਮੀਟਰ ਵੀ ਬਾਈ RPM ਵਾਲਾ ਮੀਟਰ ਵੀ ਹਜੇ ਤੱਕ ਵਰਕਿੰਗ ਵਿੱਚ ਆ ਟਰੈਕਟਰ ਦਾ। ਫਰੇਮਾਂ ਰੂਮਾਂ ਦਾ ਰੰਗ ਪੂਰਾ ਵਧੀਆ ਖੜਾ। ਮਗਰਾੜ ਬਾਈ ਬਹੁਤ ਸਾਫ਼ ਹੈ, ਕਿਤੋਂ ਟੰਕ ਨਹੀਂ ਹੈਗਾ ਮਗਰਾੜਾਂ ਨੂੰ। ਦਿਖਾ ਦਿੰਦੇ ਆ, ਦੇਖੋ ਅੰਦਰੋਂ ਪੂਰੇ ਵਧੀਆ ਪਏ ਆ ਮਗਰਾੜ। ਤੇ ਮੁੱਲ ਵੀ ਇਹਦਾ ਜਾਇਜ਼ ਹੀ ਆ ਬਾਈ, ਇਹਦਾ ਮੁੱਲ ਸਿਰਫ 1,35,000 ਹੈ। ਬਾਕੀ ਦਾ ਥੋੜਾ ਬਹੁਤਾ ਮਾਣ ਤਾਣ ਜ਼ਰੂਰ ਕਰਾਂਗੇ। ਟਾਇਰਾਂ ਦੀ ਕੰਡੀਸ਼ਨ ਬਾਈ ਘੱਟ ਹੈ, ਪਿਛਲੇ ਟਾਇਰ 13 ਦੇ ਪਾਏ ਹੋਏ ਆ, 20-25 ਕੁ ਪੈਸੇ ਟਾਇਰ ਆ। ਜੇ ਆਪਣੇ ਕੋਲ ਕੋਈ ਜੋੜੀ ਹੋਈ ਸ਼ਾਇਦ ਆਪਾਂ ਟਾਇਰ ਤੇ ਪਾ ਵੀ ਦਈਏ। ਠੀਕ ਹੈ ਜੀ। ਸੀਟ ਸੂਟ ਪੂਰੀ ਵਧੀਆ ਲੱਗੀ ਹੋਈ ਆ। ਮਗਰਾੜ ਬਾਈ ਪੂਰੇ ਵਧੀਆ, ਕਿਤੋਂ ਟਰੈਕਟਰ ਨੂੰ ਉਹ ਨਹੀਂ ਹੈਗੀ, ਕਿਤੇ ਪੈਸਾ ਲੱਗਣ ਵਾਲਾ ਨਹੀਂ ਹੈਗਾ। ਬਾਕੀ ਆਪਾਂ ਨੇ ਇਹਦੇ ਜਨਰੇਟਰ ਤੇ ਲਾਉਣਾ ਬਾਈ ਇੱਕ ਦੋ ਦਿਨ ਘਰੇ ਜਾ ਕੇ ਇਹ, ਕਿਉਂਕਿ ਹਜੇ ਧਾਨ ਲਾਉਣੇ ਆਪਾਂ ਨੇ ਬਾਈ। ਪਿੱਛੋਂ ਦੇਖ ਲਓ, ਪੂਰਾ ਸਾਫ ਸੁਥਰਾ ਟਰੈਕਟਰ ਹੈ। ਠੀਕ ਹੈ ਜੀ।
ਤੇ ਟਰੈਕਟਰ ਬਾਈ ਇੱਧਰ ਏਰੀਏ 'ਚੋਂ ਬਹੁਤ ਫੋਨ ਆਉਂਦੇ ਰਹਿੰਦੇ, ਬਸ ਥੋੜ੍ਹਾ ਜਿਹਾ ਦੂਰ ਕਰਕੇ, ਇੱਕ ਥੋੜ੍ਹੀ ਟਾਈਮ ਦੀ ਦਿੱਕਤ ਕਰਕੇ ਆ ਨਹੀਂ ਹੁੰਦਾ ਹੈਗਾ। ਠੀਕ ਹੈ ਜੀ। ਤੇ 5-6, 5 ਘੰਟੇ ਤਾਂ ਪੱਕੇ ਹੀ ਆ, ਕਿਉਂਕਿ ਆਪਾਂ ਆਰਾਮ ਨਾਲ ਜਾਂਦੇ ਬਾਈ, ਕਾਹਲੀ ਕਰਕੇ ਬਹੁਤਾ ਕੋਈ ਫਾਇਦਾ ਨਹੀਂ ਹੈਗਾ। ਠੀਕ ਹੈ ਜੀ। ਆਪਾਂ ਤੁਹਾਨੂੰ ਸਟਾਰਟ ਸਟੂਟ ਕਰਕੇ ਦਿਖਾਉਂਦੇ ਆ ਟਰੈਕਟਰ ਦੀ ਆਵਾਜ਼ ਵੀ ਚੈੱਕ ਕਰਾਉਂਦੇ ਆ, ਕਿਆ ਗੱਲਬਾਤ ਆ। ਗੇਅਰਾਂ ਗੂਰਾਂ ਦਾ ਪੂਰਾ ਵਧੀਆ ਜੀ। ਲੈ ਬਾਈ, ਲੈ ਸਟਾਰਟਿੰਗ ਚੈੱਕ ਕਰੋ, ਐਨ ਪੂਰੀ ਵਧੀਆ ਪਈ ਆ। ਮੀਟਰ ਮੂਟਰ ਸਾਰੇ ਬਾਈ, RPM ਵਾਲਾ ਮੀਟਰ ਵੀ ਚੱਲਦਾ ਦੇਖੋ। ਠੀਕ ਹੈ ਜੀ। ਆਇਲ ਪ੍ਰੈਸ਼ਰ ਵਾਲਾ ਸਾਰੇ ਮੀਟਰ ਵਰਕਿੰਗ ਦੇ ਵਿੱਚ ਆ। ਕੋਈ ਗੱਲਬਾਤ ਨਹੀਂ, ਸਟਿੱਕਰ ਸਟੂਕਰ ਦੇਖੋ ਸਾਰੇ ਲੱਗੇ ਹੋਏ ਨਾਲ। ਬਾਕੀ ਇਹਨੂੰ ਘਰਾਂ ਜਾ ਕੇ ਬਾਈ ਧੋਉਂਗੇ ਇੱਕ ਵਾਰ ਚੰਗੀ ਤਰ੍ਹਾਂ। ਜੇ ਆਪਾਂ ਨੂੰ ਕੋਈ ਟਾਇਰ ਮਿਲ ਗਏ ਵਧੀਆ ਜੇ ਤਾਂ ਆਪਾਂ ਟਾਇਰ ਵੀ ਪਾ ਦਾਂਗੇ ਟਰੈਕਟਰ ਨੂੰ। ਠੀਕ ਹੈ ਜੀ। ਜੇ ਕਿਸੇ ਮੇਰੇ ਵੀਰ ਨੇ ਲੈਣਾ ਹੋਇਆ ਟਰੈਕਟਰ ਜਾਇਜ਼ ਮੁੱਲ ਵਾਲਾ ਤਾਂ ਦੇਖ ਲਿਓ। ਤੇ ਚੰਗਾ ਟਰੈਕਟਰ ਆ ਬਾਈ, ਟਰੈਕਟਰ ਵੀ ਬਾਈ ਪਹਿਲੇ ਮਾਲਕਾਂ ਦਾ ਹੀ ਆ। ਠੀਕ ਹੈ ਜੀ। ਆ ਲਓ ਜੀ। ਜਲੰਧਰ ਸ਼ਹਿਰ ਬਾਈ ਖਾਸਾ ਬੜਾ ਹੈ, ਘੰਟਾ ਡੇਢ ਘੰਟਾ ਜਲੰਧਰ 'ਚ ਲੱਗ ਗਿਆ ਪੂਰਾ। ਘੰਟੇ ਦੇ ਉੱਪਰ ਹੋ ਗਿਆ ਜਲੰਧਰ, ਹਜੇ ਵੀ ਰਹਿੰਦਾ ਕਾਫੀ। ਉਹ ਮਿੱਤਰੋ ਹਵੇਲੀ ਆ ਗਈ ਜਲੰਧਰ ਦੀ, ਇਹ ਵੀ ਕਾਫੀ ਮਸ਼ਹੂਰ ਹੈ ਖਾਣਾ ਪੀਣਾ ਇੱਥੇ ਦਾ। ਲੋ ਜੀ ਮਿੱਤਰੋ, ਆਪਾਂ ਪਹੁੰਚ ਗਏ ਸ਼ਹਿਰ ਬੰਗਾ। ਇੱਥੋਂ ਰੋਪੜ ਤਕਰੀਬਨ 60 ਕਿਲੋਮੀਟਰ ਹੋਰ ਹੈਗਾ ਜੀ। ਠੀਕ ਆ ਜੀ। ਬੰਗਾ ਬਹੁਤ ਸੋਹਣਾ ਸ਼ਹਿਰ ਆ ਬਾਈ। ਸਾਰੇ ਬ੍ਰਿਜ ਲੱਗਿਆ ਵਾ ਬ੍ਰਿਜ ਦੇ ਉੱਪਰ ਨੂੰ। ਉਰੇ ਤੋਂ ਤਕਰੀਬਨ 2 ਘੰਟੇ ਹੋਰ ਲਾਏ ਨੇ ਰੋਪੜ ਪਹੁੰਚਣ ਦਾ ਉੱਪਰ। ਠੀਕ ਹੈ ਜੀ। ਲੋ ਜੀ, ਪਹੁੰਚ ਗਏ ਖਟਕੜ ਕਲਾਂ, ਸ਼ਹੀਦ ਭਗਤ ਸਿੰਘ ਦਾ ਪਿੰਡ ਆ ਗਿਆ ਜੀ, ਬਹੁਤ ਸੋਹਣਾ ਪਿੰਡ ਆ। ਲੋ ਜੀ ਮਿੱਤਰੋ ਬਾਈ, ਚਲੋ ਚਾਲ ਹੈ, ਸਫ਼ਰ ਲੰਬਾ, ਚੱਲੀ ਜਾਂਦੇ ਆ ਜੀ। ਤਕਰੀਬਨ ਘੰਟੇ ਦਾ ਰਸਤਾ ਹੋਰ ਹੈਗਾ ਰੋਪੜ ਦਾ ਆਪਣੇ ਦਾ। ਠੀਕ ਹੈ ਜੀ। 8 ਵੱਜ ਜਾਣੇ ਘਰ ਪਹੁੰਚਦਿਆਂ ਨੂੰ। ਰਸਤੇ 'ਚ ਇੱਕ ਦੋ ਵਾਰ ਰੁਕ ਕੇ ਚਾਹ ਪੀਤੀ ਆ ਬਾਈ। ਠੀਕ ਹੈ ਜੀ। ਤੇ ਬਾਕੀ ਆਪਾਂ ਤੁਹਾਨੂੰ ਬਾਈ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ ਕੱਲ੍ਹ ਨੂੰ ਆਪਾਂ ਜਨਰੇਟਰ ਤੇ ਲਾਉਣਾ ਜੀ ਟਰੈਕਟਰ ਇਹ। ਠੀਕ ਹੈ ਜੀ।
ਜਨਰੇਟਰ ਤੇ ਚਲਾਵਾਂਗੇ ਕਿਉਂਕਿ ਬਾਈ ਤੇਲ ਘੱਟ ਖਾਣਾ ਪੈ ਰਿਹਾ ਟਰੈਕਟਰ। ਚਲੋ ਘਰਾਂ ਖੜ੍ਹੇ ਆ, ਹੋਰ ਤਾਂ ਇਹਨੂੰ ਲਾਵਾਂਗੇ ਕੱਲ੍ਹ ਨੂੰ। ਦੇਖਾਂਗੇ ਚਲਾ ਕੇ ਕੀ ਕਹਿੰਦਾ ਜੀ। ਬਾਕੀ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਬਾਕੀ ਕਿਸੇ ਮੇਰੇ ਵੀਰ ਨੇ ਕੋਈ ਹੋਰ ਜਾਣਕਾਰੀ ਲੈਣੀ ਹੋਈ ਤਾਂ ਆਪਣੇ ਨਾਲ ਗੱਲਬਾਤ ਕਰਕੇ ਲੈ ਸਕਦਾ ਜੀ। ਤੇ ਬਾਕੀ ਆਪਾਂ ਤੁਹਾਨੂੰ ਹੋਰ ਜਿਹੜੀ ਜਾਣਕਾਰੀ ਆ ਚਲਾ ਚਲੂ ਕੇ ਕੱਲ੍ਹ ਨੂੰ ਦੱਸਾਂਗੇ। ਵੈਸੇ ਚਲਾਈ ਚਲੂਈ ਪੂਰੀ ਵਧੀਆ ਬਾਈ, ਬ੍ਰੇਕਾਂ ਬਰੂਕਾਂ ਓਕੇ ਆ, ਗੇਅਰਾਂ ਦਾ ਓਕੇ ਆ, ਠੀਕ ਹੈ ਜੀ। ਤੇ ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਸਾਰੇ ਵੀਰਾਂ ਦਾ ਧੰਨਵਾਦ।